ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਣੇ ਬਹੁਤ ਹੀ ਪਿਆਰੇ ਮਿੱਤਰ ਕਾਕੂ ਨੇ ਸਰਦਾਈ ਦੀ ਰੇਹੜੀ ਲਾਈ ਹੈ ਤੇ ਉੱਥੇ ਦੇਖੋ ਤੁਸੀਂ ਸਰਦਾਈ ਕਿਵੇਂ ਤਿਆਰ ਕਰਦਾ ਆਪਣਾ ਭਰਾ। ਤੇ ਮੈਂ ਤੁਹਾਨੂੰ ਇੱਕ ਵਾਰ ਪਹਿਲਾਂ ਮੈਂ ਵੀਡੀਓ ਪਾਈ ਸੀ, ਬਾਈ ਬੇਜ਼ਬਾਨ ਦਰਵੇਸ਼ਾਂ ਦੀ ਬਹੁਤ ਸੇਵਾ ਕਰਦਾ ਤੇ ਮੈਨੂੰ ਇਹ ਹੁੰਦਾ ਵੀ ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਦੀ ਆਪਾਂ ਸਪੋਰਟ ਕਰੀਏ। ਤੇ ਆਪਣੇ ਭਰਾ ਤੋਂ ਜਦੋਂ ਵੀ ਤੁਸੀਂ ਕਿਤੇ ਇੱਥੋਂ ਲੰਘੋ ਬਰਨਾਲਾ ਮਾਨਸਾ ਰੋਡ ਤੋਂ, ਤਾਂ ਤੁਸੀਂ ਇਹਨਾਂ ਕੋਲ ਆ ਕੇ ਸਰਦਾਈ ਛਕ ਸਕਦੇ ਹੋ। ਕੀ ਹਾਲ ਹੈ ਕਾਕੂ?
ਵਧੀਆ ਬਾਈ ਜੀ।
ਮੱਛਰਦਾਨੀ ਲਾਈ ਹੈ?
ਇਹ ਮੱਖੀਆਂ ਤੋਂ ਲਵਾਏ ਜੀ।
ਅੱਛਾ, ਤੇ ਸਰਦਾਈ ਫਿਰ ਤਿਆਰ ਕਰ ਰਹੇ ਹੋ?
ਹਾਂਜੀ ਬਾਈ, ਫਿਰ ਮੱਖੀਆਂ ਬਹਿੰਦੀਆਂ ਨੇ। ਹਾਂਜੀ,
ਕਿੰਨੇ ਕੁ ਦਿਨ ਹੋ ਗਏ ਵੀਰੇ?
ਹੋ ਗਿਆ ਹਫ਼ਤੇ ਉੱਤੇ ਹੋ ਗਿਆ ਜੀ।
ਅੱਛਾ ਅੱਛਾ, ਤੇ ਕਿਵੇਂ ਦਿਮਾਗ ਦੇ ਵਿੱਚ ਆਇਆ ਵੀ ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ?
ਹਾਂਜੀ, ਦਿਮਾਗ 'ਤੇ ਆਇਆ ਜੀ। ਬਾਕੀ ਆਪਾਂ ਲੋਕਾਂ ਨੂੰ ਦੇਖਦੇ ਹਾਂ, ਸਿਹਤ ਵੀ ਵਿਗੜੀ ਬਹੁਤ ਹੋ ਜਾਂਦੀ ਲੋਕਾਂ ਦੀ, ਕੈਮੀਕਲ ਦੀਆਂ ਚੀਜ਼ਾਂ ਪੀਂਦੇ ਨੇਗੇ, ਠੰਡਾ ਕਹਿੰਦੇ ਆਪਾਂ ਆਹ ਲੈ ਆਓ, ਸਟਿੰਗ ਪੀ ਲਓ।
ਜੀ ਜੀ ਜੀ
ਉਹ ਚੀਜ਼ਾਂ ਨੂੰ ਦੇਖਦੇ ਹੋਏ ਵੀ ਇਹ ਪੁਰਾਣੀ ਚੀਜ਼ਾਂ ਨੇਗੀਆਂ, ਪਹਿਲਾਂ ਬਜ਼ੁਰਗ ਵਰਤਦੇ ਰਹੇ ਨੇ, ਉਹਦਾ ਕਰਕੇ ਵੀ ਇਹ ਆਪਾਂ ਚਾਲੂ ਕਰੀਏ ਕੰਮ।
ਜੀ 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 ਜੀ। ਅੱਛਾ ਅੱਛਾ, ਤੇ ਤੁਸੀਂ ਬਣਾ ਕੇ ਪੀਣੇ।
ਹਾਂਜੀ
ਕਿਵੇਂ ਲੋਕ ਆਉਂਦੇ ਆ ਤੁਹਾਡੇ ਕੋਲ?
ਹਾਂਜੀ, ਆਉਂਦੇ ਆ ਜੀ, ਆਉਂਦੇ ਆ।
ਕਿੰਨ ਵੀ ਕਿੰਨੇ ਕੁ ਆ ਜਾਂਦੇ ਸ਼ਾਮ ਤੱਕ ਲੋਕ?
ਬਾਹੇ ਤਾਂ ਠੀਕ ਹੈ, ਫਿਰ ਉਹਦੀ ਕਿਰਪਾ ਹੋਊ ਮਹਾਰਾਜ ਦੀ।
ਮੈਂ ਦੋਸਤੋ ਇਹੀ ਕਹਿਣਾ ਵੀ ਜਦੋਂ ਤੁਸੀਂ ਬਰਨਾਲਾ ਮਾਨਸਾ ਰੋਡ ਤੇ ਜਾਓ, ਧੌਲਾ ਟੱਪਣ ਸਾਰ ਸਾਰ ਇੱਕ ਪੰਪ ਆਉਂਦਾ ਮਾਨਸਾ ਵੱਲ ਨੂੰ, ਤੇ ਉਹਦੇ ਸਾਹਮਣੇ ਵੀਰ ਨੇ ਲਾਈ ਹੋਈ ਹੈ ਇਹ ਦੁਕਾਨ, ਤੇ ਤੁਸੀਂ ਇੱਥੋਂ ਜ਼ਰੂਰ ਛਕ ਸਕਦੇ ਹੋ, ਕਿਉਂਕਿ ਆਪਣਾ ਫਰਜ਼ ਬਣਦਾ ਹੁੰਦਾ ਇਦਾਂ ਦੀਆਂ। ਆਪਾਂ ਦੇਖੋ ਠੰਡੇ ਪੀਂਦੇ ਹਾਂ, ਕਿੰਨੇ ਕਿੰਨੇ ਪੀ ਲੈਂਦੇ ਹਾਂ, ਤੇ ਆਪਣਾ ਫਰਜ਼ ਬਣਦਾ ਵੀ ਇਹ ਵੀਰ ਨੂੰ ਵੀ ਆਪਾਂ ਸਪੋਰਟ ਕਰੀਏ। ਦੇਖੋ ਇਹ ਹੁਣ ਬਣਾਉਣੀ ਸ਼ੁਰੂ ਕਰਦੇ ਆ ਦੁਬਾਰੇ, ਪਹਿਲਾਂ ਹੀ ਬਣਾਈ ਹੈ।
ਆਹ ਦੇਖੋ ਜੀ, ਕਾਜੂ ਪੈ ਬਦਾਮ ਪੈਂਦੇ ਜੀ ਪਹਿਲਾਂ ਜੀ, ਕਾਜੂ ਹੋ ਗਏ, ਠੰਡੀ ਸੌਂਫ ਆ ਜੀ, ਅਤੇ ਆਪਣੇ ਮਗਜ ਆ ਗਏ ਇਹ 'ਚ,
ਆਹ ਦੇਖੋ ਤੁਸੀਂ
ਇਹ ਆਪਣੇ ਗੁਲਾਬ ਦੇ ਫੁੱਲ ਜੀ,
ਕਿੰਨੀਆਂ ਆਪਣੀਆਂ ਕੁਦਰਤੀ ਚੀਜ਼ਾਂ ਨੇ, ਤੇ ਉਹਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕੀ ਚੀਜ਼ ਪੈਂਦੀ ਹੈ ਕੀ ਨਾ।
ਅਤੇ ਇਹ ਆਪਣੇ ਇੱਕ ਮਿਸਰੀ ਆ ਗਈ, ਕਾਲੀਆਂ ਮਿਰਚਾਂ ਆ ਗਈ,
ਦੇਖੋ ਸਾਰੇ ਗੁਣਾਕਾਰੀਆਂ ਚੀਜ਼ਾਂ ਨੇ।
ਇਹ ਇਲਾਇਚੀ ਆ ਗਈ ਆਪਣੀ, ਖਸਖਸ ਆ ਗਈ ਆਪਣੀ। ਇਹ ਚੀਜ਼ਾਂ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਕੀ ਰੇਟ ਰੱਖਿਆ ਹੋਇਆ ਤੁਸੀਂ?
ਇਹਦਾ ਆਪਣਾ ਇੱਕ ਤੀਹ ਰੁਪਏ, ਇੱਕ ਪੰਜਾਹ ਰੁਪਏ ਜੀ।
ਅੱਛਾ ਅੱਛਾ, ਤੀਹ ਰੁਪਏ ਤੇ ਪੰਜਾਹ ਰੁਪਏ।
ਹਾਂਜੀ ਹਾਂਜੀ
ਤੇ ਜੇ ਤੁਸੀਂ ਕਿਸੇ ਨੇ ਬਣਵਾਉਣੀ ਹੋਵੇ, ਕਈ ਵਾਰ ਬਰਨਾਲੇ ਤੋਂ ਅਗਲਾ ਚੱਲ ਪੈਂਦਾ ਤੇ ਤੁਹਾਨੂੰ ਫੋਨ ਕਰ ਸਕਦਾ, ਤੁਸੀਂ ਤਿਆਰ ਕਰ ਦੋਗੇ ਕਿ ਤਿਆਰ ਹੀ ਹੁੰਦੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ। ਕਾ ਤਿਆਰ ਵੀ ਹੁੰਦਾ, ਕਰ ਵੀ ਦੇਵਾਂਗੇ ਜੀ, ਹੁਣ ਤਾਂ ਤਿਆਰ ਵੀ ਹੁੰਦੀ ਹੈ ਵੈਸੇ।
ਅੱਛਾ ਅੱਛਾ, ਠੀਕ ਆ। ਆਹ ਦੇਖੋ ਆਪਣੇ ਭਰਾ ਦਾ ਨੰਬਰ ਹੈ, ਸੁਖਦੇਵ ਸਿੰਘ ਕਾਕੂ।
ਆ ਦੇਖੋ, ਤੇ ਭਰਾ ਨਾਲ ਸੰਪਰਕ ਕਰ ਸਕਦੇ ਹੋ। ਤੇ ਮੈਂ ਤਾਂ ਇਹੀ ਕਹੂੰਗਾ ਤੁਹਾਨੂੰ, ਆਪਾਂ ਇੰਨੇ ਇੰਨੇ ਕੋਲਡ ਡਰਿੰਕ ਪੀ ਜਾਂਦੇ ਆ, ਉਹਨਾਂ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕੀ ਪਾਇਆ ਕੀ ਨਾ, ਤੁਹਾਡੇ ਸਾਹਮਣੇ ਤਿਆਰ ਹੁੰਦੀ ਹੈ। ਇਦਾਂ ਦੀਆਂ ਚੀਜ਼ਾਂ ਪੀਆ ਕਰੋ, ਨਾਲ ਤਾਂ ਤੁਹਾਨੂੰ ਤਾਕਤ ਮਿਲੂਗੀ ਤੇ ਨਾਲੇ ਵਧੀਆ। ਗਰਮੀ ਦੀ ਲਈ ਸਭ ਤੋਂ ਐਨਰਜੀ ਤਕੜੀ ਡਰਿੰਕ ਇਹੀ ਹੈ, ਸਾਰੀਆਂ ਚੀਜ਼ਾਂ ਨੂੰ ਮਾਤ ਇਹ ਡਰਿੰਕ ਪਾਉਂਦੀ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਭਰਾ ਦੀ ਹੈਲਪ ਹੋ ਸਕੇ। ਮੈਂ ਇਹ ਇਨਸਾਨ ਦੀ ਹੈਲਪ ਤਾਂ ਕਰਨ ਆਇਆ ਅੱਜ ਕਿਉਂਕਿ ਇਹ ਵੀਰ ਨਾ ਇੱਕ ਇਹਦੇ ਕੋਲ ਫੀਮੇਲ ਡੌਗ ਸੀ, ਉਹਦੇ ਕੀੜੇ ਪੈ ਗਏ ਸੀ, ਜਮਾਂ ਵਿਚਾਰੀ ਗਲੀ ਗਈ ਸੀ। ਇਹ ਭਰਾ ਨੇ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਉਹਦੇ ਇਲਾਜ ਦੇ ਲਈ ਲਾਇਆ, ਨਾਲੇ ਆਪ ਇਹ ਦਿਹਾੜੀਦਾਰ ਇਨਸਾਨ ਆ। ਤੇ ਇਹਦੇ ਕਰਕੇ ਮੈਨੂੰ ਲੱਗਿਆ ਵੀ ਆਪਣਾ ਫਰਜ਼ ਬਣਦਾ ਵੀ ਆਪਾਂ ਆਪਦੇ ਭਰਾ ਦੀ ਸਪੋਰਟ ਕਰੀਏ। ਸੋ ਜਦੋਂ ਵੀ ਤੁਸੀਂ ਇਹ ਰੋਡ ਤੇ ਆਓ ਤਾਂ ਇਹਦੇ ਤੋਂ ਜ਼ਰੂਰ ਛਕ ਕੇ ਜਾਇਓ ਸਰਦਾਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।